ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਾ ਮੈਨੂੰ ਆਹ ਸ਼ੈੱਡ ਬਾਰੇ ਬਹੁਤ ਬਾਈ ਪੁੱਛਦੇ ਨੇ, ਜਿਹੜੇ ਮੁੰਡੇ ਨਵਾਂ ਕੰਮ ਤੋਰਨਾ ਚਾਹੁੰਦੇ ਨੇ ਜਾਂ ਤੋਰ ਰਹੇ ਨੇ, ਵੀ ਬਾਈ ਆਪਣਾ ਆਹ ਸ਼ੈੱਡ ਤੇ ਕਿੰਨਾ ਕੁ ਖਰਚਾ ਆਇਆ। ਇਹ ਸ਼ੈੱਡ ਬਾਈ ਅਸੀਂ ਆਪੇ ਪਾਇਆ ਤੀ ਆ, ਆਪੇ ਮਿਸਤਰੀ ਤੇ ਅਸੀਂ ਆਪੇ ਸਾਰਾ ਕੁਝ ਆਪਦੇ ਆਪੇ ਕਰਿਆ ਸੀ ਨੇ। ਇਹ ਤਾਂ ਆਮ ਪਾਇਆ ਤੀ ਅਸੀਂ, ਬਾਹਲੀ ਇੱਧਰ ਆਪਾਂ ਨੂੰ ਤੰਗੀ ਆ ਗਈ ਤੀ ਅੰਦਰ ਪਸ਼ੂ ਜ਼ਿਆਦੇ ਹੋਣ ਕਾਰਨ, ਤੇ ਖੁਰਲੀ ਆਪਣੀ ਬਣੀ ਹੋਈ ਤੀ। ਇਹ ਤਾਂ ਅਸੀਂ ਤੁਰਤੋਂ ਫੁਰਤੀ ਜੇ ਆਪੇ ਊਂ ਹੀ ਖੜਾ ਕਰਿਆ ਤੀ ਇੱਕ ਵਧੀਆ ਢੰਗ ਨਾਲ ਦਾ ਹਜੇ ਆਪਾਂ ਪਾਉਣਾ। ਇਹਦਾ ਇੱਕ ਕਰਿਆ ਤੀ ਆਮ, ਪਰ ਬਣ ਗਿਆ ਇਹ ਨਜਾਇਜ਼ ਵਧੀਆ। ਇਹ ਤੇ ਕੋਈ ਬਾਹਲਾ ਖਰਚਾ ਨਹੀਂ। ਸੱਠ ਫੁੱਟ ਦਾ ਆਪਣਾ ਇਹ ਲੰਬਾ ਹੈ, ਸਤਾਰਾਂ ਫੁੱਟ ਚੌੜਾ ਹੈ। ਇਹਦੇ ਵਿੱਚ ਆਪਾਂ ਨੇ ਆਹ ਡੇਢ ਇੰਚੀ ਪੈਪ ਪਾਏ ਹੋਏ ਨੇ ਚਾਰ, ਐਸ ਲੁੱਟ ਸਤਾਰਾਂ ਫੁੱਟ ਲੰਬਾਈ 'ਚ ਚਾਰ ਪੈਪ ਪਾਏ ਹੋਏ ਨੇ ਡੇਢ ਇੰਚੀ ਲੰਬੇ, ਤੇ ਪੰਦਰਾਂ ਫੁੱਟ ਦਾ ਇੱਕ ਖਾਨਾ ਬਣਾਇਆ ਹੋਇਆ ਆਪਣਾ। ਪੰਦਰਾਂ ਫੁੱਟ ਦਾ ਇੱਕ ਖਾਨਾ ਹੈ, ਤਿੰਨ ਇੰਚੀ ਡਰਾਈਵਰੀ ਦਾ ਪੈਪ ਹੈ ਪੰਦਰਾਂ ਫੁੱਟ ਤੇ, ਤੇ ਚਾਰ ਪੈਪ ਆਪਣੇ ਇਹ ਲੱਗੇ ਨੇ। ਜਿਹਦੇ ਕੰਧ ਹੈ ਉਹਨੂੰ ਮਾਂਗਰ ਪੈਪ ਦੀ ਲੋੜ ਹੀ ਨਹੀਂ, ਮੂਰੇ ਮੂਰੇ ਬਸ ਕੈਂਚੀ ਬਣਾ ਕੇ ਲਾ ਦਿਓ। ਤੇ ਇਹ ਤੇ ਸਾਰਾ ਮੇਰਾ ਚਾਲੀ ਤੋਂ ਬਿਆਲੀ ਹਜ਼ਾਰ ਰੁਪਈਆ ਖਰਚਾ ਆਇਆ ਸੀ। ਸੌ ਸਵਾ ਸੌ ਦਾ ਬਾਂਸ ਹੈ, ਤੇ ਇੱਕ ਆ ਬਾਂਸਾਂ ਦੀ ਬਣੀ ਬਣਾਈ ਕਾਨੀਆਂ ਜਿਹੀਆਂ ਦੀ ਮਿਲਦੀ ਹੈ, ਉਹਦੇ ਉੱਤੇ ਲਿਫਾਫਾ ਪਾਤਾ, ਉਦੋਂ ਉੱਤੇ ਪੰਨੀ ਪਾ ਕੇ ਦੁਬਾਰਾ ਤੋਂ ਲਿਫਾਫਾ ਪਾ ਕੇ ਆਪਾਂ ਮਿੱਟੀ ਵੀ ਪਾ ਸਕਦੇ ਹਾਂ। ਤੇ ਗਰਮੀਆਂ 'ਚ ਤਾਂ ਇਹਦਾ ਬਹੁਤ ਨਜ਼ਾਰਾ, ਠੰਡਾ ਰਹਿੰਦਾ ਜਮਾ, ਤੇ ਸਿਆਲ 'ਚ ਇਹ ਗਰਮ ਵਾਂਗੂ ਰਹਿੰਦਾ। ਇਹਦੇ ਉੱਤੇ ਆਪਾਂ ਜੇ ਮਿੱਟੀ ਪਾ ਦਈਏ ਫਿਰ ਤਾਂ ਜਮੀ ਜਿੰਦੇ ਲੱਗ ਜਾਣਗੇ, ਤੇ ਨਹੀਂ ਵੀ ਕਿਸੇ ਨੇ ਮਿੱਟੀ ਪਾਣੀ ਭਾਈ ਪੰਨੀ ਪਾ ਕੇ ਉੱਤੇ ਬਾਂਸ ਵਾਲੀਆਂ ਪੱਟੀਆਂ ਪਾ ਕੇ ਉੱਤੋਂ ਦੱਬ ਦੋ ਉਹਨੂੰ, ਦੂਜੇ ਬਾਂਸ ਧਰ ਕੇ, ਤੇ ਜਮੀ ਸਸਤਾ ਜਿਹਾ ਸੌਦਾ ਹੈ, ਕੋਈ ਬਾਹਲਾ ਪੈਸਾ ਨਹੀਂ ਲੱਗਦਾ। ਚਾਲੀ ਬਿਆਲੀ ਹਜ਼ਾਰ ਰੁਪਏ 'ਚ ਆਪਣਾ ਇਹ ਤਿਆਰ ਹੋ ਗਿਆ ਸੀਗਾ। ਤਾਂ ਪੱਚੀ ਹਜ਼ਾਰ ਦੇ ਪੈਪ ਆਏ ਤੇ ਮੇਰੇ ਡਰਾਈਵਰੀ ਵਾਲੇ, ਤੇ ਦਸ ਹਜ਼ਾਰ ਦੇ ਬਾਂਸ ਆਏ, ਤੇ ਤੇ ਪੰਜ ਹਜ਼ਾਰ ਰੁਪਈਆ ਵਿੱਚ ਆ ਦਸ ਹਜ਼ਾਰ ਦੇ ਬਾਂਸ ਤੇ ਕਾਨੀਆਂ ਹੀ ਆਈਆਂ ਨੇ, ਤੇ ਸੱਠ ਬਾਂਸ ਆਏ ਤੇ ਛੇ ਹਜ਼ਾਰ ਦੇ ਸੌ ਰੁਪਈਏ ਬਾਂਸ ਦਿੱਤਾ ਸੀ। ਤੇ।